ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਲੜੀ ਦੇ ਤਹਿਤ ਅੱਜ ਚੰਦੀ ਸਵੇਰ ਨੂੰ ਗੇਣਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਇਸ ਮੌਕੇ ਤੇ ਉਹਨੇ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨੂੰ ਦਿੱਤੀ ਜਾਣਕਾਰੀ ਤੁਸੀਂ ਵੀ ਦੇਖੋ ਪੂਰੀ ਰਿਪੋਰਟ ਅੱਜ ਜੋ ਸਾਡਾ ਜੋ ਨਸ਼ਾ ਵਿਰੁੱਧ ਮਹਿੰਮ ਮਾਰਚ ਪਤ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਛਮਕ ਪੰਜਾਬ ਪਾਰ ਨੂੰ ਜਾਂਦੇ ਹੋਏ ਸੀ ਸੁਪਨ ਸ਼ਰਮਾ ਜੀ ਆਈ ਪੀਐਸ ਪੁਲਿਸ ਕਮਿਸ਼ਨਰ ਵਿਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਬਲੱਖਮ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਅੱਜ ਪਰ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ ਨਾ 15 ਸਾਲਾਂ ਨੂੰ ਪਹਿਲਾਂ ਅਸੀਂ ਇਹ ਵੀ ਪਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਪੜਾਉਂਦੇ ਹੋਏ अर्ਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਤੋਂ ਸਿਵਲ ਕਪੜਿਆਂ ਦੇ ਬੰਦੇ ਲਾਏ ਉਹਨਾਂ ਦੇਖਿਆ ਕਿ ਕਿਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣ ਆਉਂਦੇ ਨੇ ਤੇ ਇਹ ਅਸੀਂ ਜ਼ੋਨ 2 ਦੇ ਏਰੀਆ ਸਾਊਥ ਆ ਅਸਰਬੇਜਨ ਦੇਰੀਜ਼ ਕਾਰਵਾਈ ਕੀਤੀ ਹੈ ਤੇ ਇਸ ਮਹਿਮ ਦੇ ਦੌਰਾਨ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲਿਆ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਹੈ ਤੇ ਉਹਨਾਂ ਦੇ ਬੁੱਧ ਅਸੀਂ ਕੇ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਉੱਚੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਾਖੁਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉਥੋਂ ਦੇ ਏਡੀਸੀਪੀ ਸਰਮ ਕਰਨ ਵੀਰ ਜੀ ਐਂਡ ਏਸੀਪੀ ਸਹਿਵਾਨ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਜਾਰ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਗੀ ਸੀਕ੍ਰੀਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ ਈਵਨ ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਆ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਫਿਰ ਉਹਨੂੰ ਪੂਰੀ ਸੀਕ੍ਰੀਟ ਰੱਖਦੇ ਹੋਏ ਆਪਾਂ ਸਾਰੇ ਨਾਲ ਨਾਲ ਮਿਲ ਕੇ ਇਹ ਨਿਸ਼ਾਨਮੁਕਤ ਪੰਜਾਬ ਬਣਾਣਾ ਪਰ ਬਾਕੀ ਕਿਹੜੇ ਕਿਹੜੇ ਇਲਾਕੇ ਸੋਇਆ ਹੈ ਇਹ ਜੀ ACP ਸਾਊਥ ACB ਇੰਡਸਟਰੀ ਏਰੀਆ B ਦੇ ਬਾਕੀ ਫੌਨਿਆਂ ਦੇ ਵਿੱਚ ਪਰਟੀਕੂਲਰ ਇਹ ਜੀ ਪਰਟੀਕੂਲਰ ਏਰੀਆ ਜਿਹੜਾ ਹੈਗਾ ਸਾਡੀ CRP ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਦਿੱਤਾ ਸੀ ਬਾਕੀ ਇਹਦਾ ਏਰੀਆ ਕਾਫੀ ਬਰੌਡ ਕੀਤਾ ਹੋਇਆ ਹੈ ਜੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਆ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ ਪੋਨਿਕ ਦੋਸਤ ਦੇ ਕੋਲ ਪੁਲਿਸ ਪਰਸਨ ਅੱਛਾ ਸਰ ਕਿਹੜੀ ਚੀਜ਼ ਦੀ ਯਾਦਾ ਰਿਕਵਰੀ ਹੋਈ ਹੈ ਕਿਉਂਕਿ ਰੌਂਗ ਫਿਕਰ ਤੁਸੀਂ ਕਹਿੰਦੇ ਸੀਗਾ ਕਿ ਇਹਦੀ ਬਾਅਦ ਚ ਦਿਖਾ ਕੀਤੀ ਜਾਊਗੀ ਇਹ ਮਿਕਸ ਹੈ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਹ ਚੀਜ਼ਾਂ ਸਭ ਕਮਰਸ਼ੀਅਲ ਕਨੋਂ ਕੁਆਂਟੀਟੀ ਵੀ ਬਰਾਮਦ ਕੀ ਕੀਤੀ ਗਈ ਹੈ ਨਹੀਂ ਤੇ ਤੁਹਾਨੂੰ ਬਾਅਦ ਚ ਡਿਟੇਲ ਦੇਣੇ ਜੋ ਹੈਗੇ ਆ ਤੁਸੀਂ ਕਹਿੰਦੇ ਨੇ ਜਦੋਂ ਇਸ ਤਰਾ ਤਰਾ ਦਿਨੋਂ ਹੌਲੀ ਹੌਲੀ ਰਿਕਵਰੀ ਕਰਨ ਲਈ ਗਾਹ ਤੋਂ ਗਾਹ ਚੱਲ ਕੇ ਜਾਏ ਉਹਨ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਰਡ ਲਿੰਕ ਤੇ ਅਸੀਂ ਜਾਵਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕਿ ਆਈਡੈਂਟੀਫਾਈ ਕੀਤੇ ਸੀ ਉਹ ਕੰਦੇ ਫੜੇ ਗਏ ਆ ਦੇਖੋ 100% ਤਾਂ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਈਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਸਾਡਾ 90% ਤੋਂ ਵਾਪਸ ਆ ਜਿਹੜੀ ਕੰਮ ਅਭੀ ਆਸਕੀ ਸਰ ਸਵੇਰੇ ਕਿੰਨੇ ਵਜੇ ਰਹਿਤੀ ਸਵੇਰੇ ਆਪਣੀ ਦਾ ਮਾਰਨਿੰਗ ਤੇ ਸਾਡੀ ਜਿਹੜੀ ਆਪਰੇਸ਼ਨ ਸੀ ਇਹ ਔਨ ਗਰਾਉਂਡ ਸਾਢੇ 4:00 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤੇ ਸਾਢੇ 8:30 ਵਜੇ ਤੱਕ ਕੰਕਲੂਡ ਕੀਤਾ ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਕਿ ਦਾ ਅਚਾਨਕ ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਇੱਕ ਜਿਹੜੇ ਹੈਗਾ ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਉਹਨੇ ਕਿੱਥੇ ਖਾਣ ਲੈਂਦਾ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਉਂਦੇ। ਜੀ। ਉੱਥੇ ਕਹਿੰਦੇ ਨੇ ਕੋਈ ਵੀ ਹੁਦਾਨੀ ਚ ਕਰਨ ਸ਼ਰਮ। ਬਿਲਕੁਲ ਤੁਸੀਂ ਸਾਡਾ ਧਿਆਨ ਦਿੰਦੇ ਆ ਪੈਸੇ ਵੀ ਤੁਸੀਂ ਮੈਨੂੰ ਮਦਦ ਮਦਦਿਆ ਨਾਲ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਿਆਂ। ਬਿਲਕੁਲ। ਇੱਕ ਹਰ ਬਾਰ ਜੀ ਅਕਸਰ ਇਹ ਹਾਇਰ ਅਥਾਰਟੀਆਂ ਨੇ ਜਿਵੇਂ ਤੁਸੀਂ ਉਹਨਾਂ ਵੀ ਕਿਹਾ ਵਾ। ਇਹ ਸ਼ੋਰਟੀ ਹੈ ਕੋਈ ਸੁਣੀ ਨਾ ਤੁਸੂ ਦੇਗਾ ਨਾ ਬਾਹਰ ਨਹੀਂ ਆਏਗਾ ਬਟ ਲੋਕਾਂ ਦੇ ਰੋਚ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਵਾ ਹਰ ਥੋਟੀਸ ਤਾਂ ਕਹਿ ਦਿੰਦੇ ਆ ਪਰ ਜਦੋਂ ਕੋਈ ਪੁਲਿਸ ਨੂੰ ਸੂਚਨਾ ਦਿੰਦਾ ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਆ ਕਈ ਮਾਮਲੇ ਅਜੇ ਪਿੱਛੇ ਦੋ ਤਿੰਨ ਮਹੀਨੇ ਦੇ ਚਾਰ ਪੰਜ ਮਾਮਲੇ ਤੇ ਸਾਹਮਣੇ ਆਏ ਮੇਰੇ ਕੋਲ ਮੇਰੇ ਕੋਲ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋਲ ਸਿੱਧੀਆਂ ਆ ਪਿਛਲੇ 10-15 ਦਿਨ ਚ ਆਈਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਕਿਹੜੀ ਪ੍ਰਕਿਰਿਆ ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਜੇ ਅਦਰ ਅਦਰ ਅਦਰਵਾਈਜ਼ ਕੀ ਆ ਜੋ ਤੁਸੀਂ ਕਹਿ ਰਹੇ ਹੋ ਜੇ ਕੁਝ ਇਦਾਂ ਦਾ ਸਾਡੇ ਨੋਟਸ ਆਊਗਾ ਅਸੀਂ ਬਿਲਕੁਲ ਉਹਦੇ ਕਾਰਵਾਈ ਕਰਾਂਗੇ ਜਿ ਵੰਦੀ ਕਾਰਵਾਈ ਆ ਬਿਲਕੁਲ